ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਡੈਮ ਤੋਂ ਪਾਣੀ ਛੱਡੇ ਜਾਣ ਤੋਂ ਬਾਅਦ ਰਾਵੀ ਦਰਿਆ ਵਿੱਚ ਕੱਲ ਦਾ ਲਗਾਤਾਰ ਪਾਣੀ ਦਾ ਪੱਧਰ ਵਧਣ ਕਾਰਨ ਅਖੀਰ ਦਰਿਆ ਵਿੱਚੋਂ ਪਾਣੀ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ ਇਸ ਰਾਵੀ ਦਰਿਆ ਦੇ ਪਰਲੇ ਪਾਸੇ ਵੱਸੇ ਸੱਤ ਪਿੰਡਾਂ ਦਾ ਲਿੰਕ ਕੱਲ ਦਾ ਬਿਲਕੁਲ ਟੁੱਟਾ ਹੋਇਆ ਹੈ ਉੱਥੇ ਹੀ ਰਾਵੀ ਦਰਿਆ ਤੋਂ ਕਰੀਬ 1 ਕਿਲੋਮੀਟਰ ਦੂਰੀ ਤੇ ਵੱਸੇ ਪਿੰਡ ਚੱਕ ਰਾਮ ਸਹਾਇਪੁਰ ਅਤੇ ਮਕੋੜਾ ਦੇ ਆਲੇ ਦੁਆਲੇ ਪਾਣੀ ਬਿਲਕੁਲ ਦਿਖਾਈ ਦੇ ਰਿਹਾ ਹੈ ਇਸੇ ਤਰ੍ਹਾਂ ਹੀ ਜੋ ਰਾਵੀ ਦੇ ਆਦੇ ਨੇੜਲੇ ਖੇਤਾਂ ਵਿੱਚ ਫਸਲਾਂ ਹਨ ਉਹ ਵੀ ਬਿਲਕੁਲ ਪਾਣੀ ਦੀ ਲਪੇਟ ਵਿੱਚ ਆਉਣ ਕਾਰਨ ਖਰਾਬ ਹੋ ਗਈਆਂ ਹਨ ਅਤੇ ਲੋਕ ਕਾਫੀ ਪਰੇਸ਼ਾਨ ਹੋ ਰਹੇ ਹਨ ਖੰਡਿਓ ਚਲ ਆ ਜਾ ਚਲ ਬਾਲਾ ਸਦਾ ਆ ਜਾ ਆ ਜਾ ਇਹ ਸੜਕ ਦੇ ਉੱਤੇ ਉਹ ਰੰਗ ਨਾ ਉਹ ਬੱਚੇ ਬੱਚਾ ਸਾਰੇ ਘਰੋਂ ਬੱਚੇ ਆਉਣ ਲਈ ਉਹ ਆ ਵੀ ਪੜਾ ਕਰੇਗਾ ਇੰਟਰਵਿਊ ਕਿਹੜਾ ਸਕੀਨ ਤੇ ਨੌਕਰਾ ਪਤਾ ਆਉਂਦਾ ਨਹੀਂ ਨਹੀਂ ਕੋਈ ਨਹੀਂ ਰਹਿਣ ਦੇ ਰਹਿਣ ਦੇ ਰਹਿਣ ਦੇ ਆ ਇਧਰ ਆ ਬੋਲੂ ਇਧਰ ਆ ਅਬ ਇਧਰ ਕਿਧਰ ਇਹ ਅੱਧਾ ਦੀ ਕਾਰ ਲਕਾਨ ਲਈ ਬੋਲਣੀ ਆ ਨਾ ਇੱਥੇ ਦੇ ਨਾ ਇੱਕ ਦਿਨ ਨਾ ਟੰਗਾ ਫੜਨਾ ਮੈਨੂੰ ਦੂਰ ਤੇ ਰੱਖੋ ਵੀ ਆਈ ਆ ਰੋਟੀ ਖਾ ਲੈ ਬੇਲਾ ਬਾਕੀ ਕੀ ਚਾਹੀਦਾ ਸੀ ਕਲੋਪੀ ਆਇਓ ਕਲੋਪ ਕਰੀਂ ਤੁਹਾਨੂੰ ਨਾ ਮੋੜਾ ਅਸੀਂ ਬੱਜੇ ਸਾਡੇ ਦਾ ਆ ਚੱਕਰ ਵਾਲਾ ਮਕੌੜੇ ਦਾ ਸੰਪਰਕ ਨੁਸਖ ਉਹ ਤੋਂ ਨਿਮੂੜਾ ਪਾ ਕੇ ਆਉਂਦੇ ਆ ਅੱਜ ਇੱਕ ਜੀ ਸਰ ਲਗਭਗ ਭਾਰ ਦੇ 7 ਪਿੰਡ ਡੁੱਬੇ ਹੋਏ ਆ ਠੀਕ ਹੈ ਜੀ ਤੇ ਮਕੋੜਾ ਪਿੰਡ ਵੀ ਜਿਹੜਾ ਆ ਪਾਣੀ ਦੇ ਆਸੇ-ਪਾਸੇ ਸਾਰਾ ਪਾਣੀ ਹੋ ਗਿਆ ਮੁਸ਼ਕਲਾਂ ਆ ਸਰ ਫਸਲਾਂ ਖਰਾਬ ਹੋ ਜਾਣੀਆਂ ਪਿੰਡਾਂ ਦਾ ਸਾਰਾ ਦੋ ਪਿੰਡਾਂ ਦੇ ਪਾਣੀ ਆ ਚੱਕ ਮਕੋੜੇ ਤੇ ਸਾਡੇ ਪੂਰ ਫੁੱਲ ਪਾਣੀ ਆ ਜੀ ਠੀਕ ਹੈ ਜੀ ਇੱਥੇ ਪ੍ਰਸ਼ਾਸਨ ਦੀ ਕੋਈ ਕਹਿੰਦੇ ਆ ਕਿ ਇੱਥੇ ਅਸੀਂ ਆਉਂ ਕਰਤਾ ਜਊਂ ਕਰਤਾ ਕੁਝ ਨਹੀਂ ਹੋਏਗਾ ਇੱਥੇ ਨਾ ਕਿਸੇ ਨੂੰ ਕੋਈ ਨਾ ਕੋਈ ਸੇਫਟੀ ਜੈਕ ਤਾਂ ਕੁਝ ਨਹੀਂ ਹੈਗਾ ਇੱਥੇ ਤੁਸੀਂ ਜਾ ਕੇ ਦੇਖੋ ਜੇ ਸਲਾਹ ਦੇਖੋ ਸਰ ਗੁਜਰਤੋਂ ਸਾਰੇ ਉੱਠ ਕੇ ਪਿੱਛੇ ਚੱਲ ਗਏ ਆ ਕੋਈ ਸਾਡੇ ਪਿੰਡ ਦਾ ਇਸ ਹਸਾਬ ਨੇ ਦੇਖੋ ਪਾਣੀ ਬੇਸਾਬਾ ਪਾਣੀ ਆ ਰਿਹਾ ਸਾਡੇ ਪਿੰਡ ਵਿੱਚ ਪਾਣੀ ਵੜਨ ਵਾਲੇ ਠੀਕ ਆ ਜੀ ਪਿੰਡ ਵਿੱਚ ਪਾਣੀ ਪੜ ਗਿਆ ਪਿੰਡ ਸੱਤ ਪਿੰਡਾਂ ਜੀ ਪਾਪਾਰ ਹੁੰਦਾ ਬਹੁਤ ਬੁਰਾ ਹਾਲ ਅਧੇ ਸਾਡੇ ਵੀ ਜੂਰੇ ਖੜੇ ਆ ਪਾਰ ਹੁੰਦੇ ਠੀਕ ਆ ਜੀ ਅੰਦੇ ਉਹਨਾਂ ਨੂੰ ਖਾਣ ਪੀਣ ਦਾ ਪਤਾ ਨਹੀਂ ਕਿਦਾਂ ਹੁੰਦਾ ਹੋਰ ਨਾ ਕੀ ਨਹੀਂ ਕਿਸ ਹਾਲਤ ਵਿੱਚ ਕੀ ਹੁੰਦਾ ਉਹ ਵਿਚਾਰੇ ਰੋਟੀ ਵੀ ਖਾ ਜਾਂਦੇ ਨਹੀਂ ਖਾ ਦੋ ਉਹਨਾਂ ਨੂੰ ਵੀ ਪਤਾ ਨਹੀਂ ਇਹਦਾ ਠੀਕ ਐ ਐਸਾ ਹਾਲ ਸਾਡੇ ਪਿੰਡਾਂ ਦਾ ਕਿੰਨੇ ਕਿੰਨੇ ਪਾਣੀ ਪਾਉਂਦੇ ਪਿੰਡਾਂ ਵਿੱਚ ਸੱਤ ਪਿੰਡ ਪਾਰ ਆ ਦੋ ਪਿੰਡ ਉੱਧਰ ਆਟੇ ਬਾਕੀ ਟਾਂਡਾ ਟਾਂਡਾ ਕੰਨ ਸਾਰੇ ਤਕਰੀਬ ਤੋਂ ਦੋ 600 ਰੁਪਏ ਸਾਬ ਨੇ ਮੇਨ ਤੇ ਉਹਦਾ ਹੀ ਫਸਲ ਦੀ ਖਰਾਬੀ ਹੈ ਜੀ ਇਹਦੇ ਨਾਲ ਪਾਣੀ ਦੇ ਵਦਨ ਕਰਕੇ ਕਿੰਨੇ ਪਣਾ ਪਾਣੀ ਆ ਪਾਣੀ ਸਰਪਾਰ ਦੇ ਪਿੰਡ ਔਰ ਸਾਡੇ ਦੋ ਪਿੰਡ ਆ ਮਕੋੜਾ ਔਰ ਚੱਕ ਰਾਮ ਸਾਹੇ ਪਰ ਪਾਰ ਦੇ ਸੱਤ ਪਿੰਡ ਆ ਲਗਭਗ ਹਾਂਜੀ ਪਾਰ ਦਾ ਇਸ ਟਾਈਮ ਜਿਹੜਾ ਸੰਪਰਕ ਬਿਲਕੁਲ ਟੁੱਟ ਚੁੱਕਿਆ ਕੱਲ ਦਾ ਹੀ ਕੱਲ ਸਵੇਰ ਤੋਂ ਹੀ ਇਸ ਟਾਈਮ ਕੋਈ ਵੀ ਮਤਲਬ ਉਧਰ ਆਵਾਜਾਈ ਦਾ ਸਾਧਨ ਨਹੀਂ ਹੈਗਾ ਨਾ ਹੀ ਉਧਰ ਆ ਸਕਦੇ ਨਾ ਇਧਰੋਂ ਕੋਈ ਜਾ ਸਕਦਾ ਬਿਲਕੁਲ ਜ ਬਹੁਤ ਬੁਰਾ ਹਾਲ ਹੈ ਸਕੂਲ ਬੋਲਦਾ ਸਰ ਚੱਕ ਦੇ ਕੱਲ੍ਹ ਬਾਈ ਪਾਣੀ ਚਲੇਗਾ ਚੱਕ ਦੇ ਚੋਕੇ ਪਾਣੀ ਕੱਲ੍ਹ ਜੀ ਤੇ ਬਾਕੀ ਹੈ ਕਿ ਤਾਂ ਗਰਾਂ ਦਾ ਮਾੜਾ ਹਾਲਾ ਥੋੜਾ ਬੜਾ ਫਸਲਾਂ ਦਾ ਠੀਕ ਹੈ ਨਾ ਪੱਠੇ ਪੱਠੇ ਡੋ ਚੁਕੇ ਲੋਕਾਂ ਦੇ ਸਾਰੇ ਤੇ ਕੰਡੀਸ਼ਨ ਜਿੱਦਾ ਪਾਣੀ ਵਧੇਗਾ ਤਾਂ ਇਹ ਤੇ ਖਤਰਾ ਹੀ ਹੈ ਐ ਤੇ ਡਰਦਾ ਮੋਲੀ ਬਣਿਆ ਸਾਰਿਆਂ ਦਾ ਤੇ ਬਾਕੀ ਠੀਕ ਹੈ ਪ੍ਰਸ਼ਾਸਨ ਨਾਲ ਹੀ ਆਡੇ ਸਾਰੇ ਪੁਲਿਸ ਵਿਭਾਗ ਵੀ ਆ ਰਿਹਾ ਬਾਰ-ਬਾਰ ਤੇ ਸਿਵਲ ਵਿਭਾਗ ਦੇ ਟੁਵਾੜੀ ਸਾਹਿਬ ਸਾਰੇ ਹੁਣ ਵੀ ਆਏ ਜਾਂਦੇ ਟੁਵਾੜੀ ਸਾਹਿਬ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੱਤਰ ਸਿੰਘ ਹੈ ਜੀ ਟੁਵਾੜੀ ਸਾਹਿਬ ਕਿੱਥੇ ਨੇ ਅੱਛੀ ਨੇ ਪ੍ਰਸ਼ਾਸਨ ਹੁਣ ਆਡੇ ਨਾਲ ਹੀ ਹਾਂ ਜੀ ਓਏ ਅਸੀਂ ਤੇ ਆ ਗਏ ਅੰਦਰ ਤੇ ਹੁਣ ਨਹੀਂ ਜਾ ਸਕਦੇ ਕੀ ਕਰਨਾ ਕਾ ਪਰਸਾ ਦੋਦੇ ਹੁਣ ਹੋਰ ਕੀ ਕਰਨਾ ਨਹੀਂ ਕਿੱ ਤੰਦੀਗੜ ਘਰ ਬਣਾਇਆ ਸੀ ਉਦੋਂ ਅੱਛਾ ਹੁਣ ਫਿਰ ਘਰ ਇੱਥੇ ਰਹਿਣ ਲੱਗ ਪਏ ਫਿਰ ਕੀ ਕਰਨ ਠੀਕ ਆਦਰ ਆਦੇ ਅਦਰ ਡਕੋਗੇ ਬੱਚੇ ਬੜਾ ਮਾਰੇ ਇਧਰ ਵੀ ਬਣਾਇਆ ਉਧਰ ਵੀ ਆ ਮੜਾ ਮੋਢਾ ਪ੍ਰੀਤ ਸਿੰਘ ਮੇਰਾ ਨਾਮ ਪੈਣਾ ਮਕੋੜਾ ਮੇਰਾ ਇਹ ਦੋ ਪਿੰਡ ਸਾਡੇ ਜਿਹੜੇ ਬਹੁਤੇ ਪਾਣੀ ਦੇ ਵਿੱਚ ਹਲੇ ਲਪੇਟ ਲੇਦੇ ਨੇ ਪਾਣੀ ਦੀ ਬਾਕੀ ਇਹ ਕਾਨਾ ਟਾਂਡਾ ਉਹ ਗਰਾ ਇਹ ਸਾਰੇ ਪਿੰਡਾਂ 'ਚ ਪਾਣੀ ਖੜਨ ਗਿਆ ਹੈ ਇਹ ਪਾਣੀ ਉੱਧਰ ਦੇਖਾ ਹੋਇਆ ਹੈ ਪਰਲੇ ਪਿੰਡ ਨੇ ਉਹਨਾਂ ਦਾ ਬਹੁਤ ਬਚਾਰਾਂ ਦਾ ਬੁਰਾ ਹਾਲ ਆ ਉਹਦੇ ਪਰਾਂ ਕਰਾਂ 'ਚ ਪਾਣੀ ਖੜਨ ਗਿਆ ਆ ਜੀ ਸਾਰੇ